Punjab Pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਲੁਧਿਆਣਾ ਵਿੱਚ ਇੱਕ ਨਾਬਾਲਗ ਲੜਕੀ ਨਾਲ ਰੇਪ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। 12ਵੀਂ ਜਮਾਤ 'ਚ ਪੜ੍ਹਦੀ ਇਹ ਬੱਚੀ ਸਵੇਰੇ 6:30 ਵਜੇ ਸਕੂਲ ਜਾ ਰਹੀ ਸੀ ਤਾਂ ਮੁਹੱਲੇ ਦਾ ਹੀ ਜਾਣਕਾਰ ਆਪਣੀ ਇੱਕ ਇਨੋਵਾ ਕਾਰ ਲੈ ਕੇ ਆਉਂਦਾ ਤੇ ਉਸ ਨੂੰ ਕਹਿੰਦਾ ਕਿ ਤੁਹਾਨੂੰ ਮੈਂ ਸਕੂਲ ਛੱਡ ਦਾਂਗਾ। ਲੜਕੀ ਜਿੱਦਾਂ ਹੀ ਕਾਰ 'ਚ ਬਹਿੰਦੀ ਹੈ ਤਾਂ ਉਸ ਨੂੰ ਕੋਈ ਜ਼ਹਿਰੀਲਾ ਪਦਾਰਥ ਦਿੱਤਾ ਜਾਂਦਾ ਹੈ ਕੋਲਡ ਡਰਿੰਕ ਦੇ ਵਿੱਚ ਮਿਲਾ ਕੇ, ਜਿਸ ਤੋਂ ਬਾਅਦ ਬੱਚੀ ਬੇਸੁੱਧ ਹੋ ਜਾਂਦੀ ਹੈ। ਉਸ ਤੋਂ ਬਾਅਦ ਆਰੋਪੀ ਉਸ ਨੂੰ ਕਿਸੇ ਅਣਜਾਣ ਥਾਂ ਤੇ ਲਿਜਾ ਕੇ ਉਸ ਨਾਲ ਰੇਪ ਕਰਦਾ ਹੈ ਤੇ ਬਾਅਦ 'ਚ ਉਹਨੂੰ ਸਕੂਲ ਦੇ ਕੋਲ ਛੱਡ ਦਿੰਦਾ ਹੈ। ਪਰਿਵਾਰ ਜਦੋਂ ਬੱਚੀ ਦੀ ਭਾਲ ਕਰਦਾ ਹੈ ਤਾਂ ਉਸ ਦੀ ਮਾਂ ਨੂੰ ਉਸ ਦੀ ਬੱਚੀ ਸਕੂਲ ਦੇ ਕੋਲ ਬੇਸੁੱਧ ਹਾਲਤ 'ਚ ਮਿਲਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਖੁਲਾਸਾ ਹੁੰਦਾ ਹੈ। ਪੀੜਤਾ ਦੱਸਦੀ ਹੈ ਕਿ ਮੁਹੱਲੇ ਦੇ ਹੀ ਇੱਕ ਜਾਣਕਾਰ ਜਤਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਉਸ ਦੇ ਨਾਲ ਇਹ ਰੇਪ ਕੀਤਾ ਹੈ। ਪੁਲਿਸ ਫਿਲਹਾਲ ਆਰੋਪੀ ਦੀ ਤਲਾਸ਼ ਵਿੱਚ ਹੈ ਅਤੇ ਕੇਸ ਦਰਜ ਕਰ ਦਿੱਤਾ ਗਿਆ ਹੈ।
ਇਹਦੇ ਵਿੱਚ ਆਪਣੇ ਇੰਸਪੈਕਟਰ ਜਮਾਲਪੁਰ, ਇੰਸਪੈਕਟਰ ਵਰਿੰਦਰ ਕੌਰ, ਉਹਨਾਂ ਕੋਲ ਇਨਫੋਰਮੇਸ਼ਨ ਆਈ ਤੇ ਉਹਨਾਂ ਨੇ ਇਨਫੋਰਮੇਸ਼ਨ ਨੂੰ ਮੈਚੁਰ ਕਰਦੇ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਆ ਅਕਿਊਜ਼ਡ ਦੇ ਖਿਲਾਫ ਕਾਰਵਾਈ ਕੀਤੀ। ਉਹਨਾਂ ਨੇ ਸਟੇਟਮੈਂਟ ਲਿਖ ਕੇ, ਜਦ ਕਿ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਸੀ, ਜਿਸ ਤਰ੍ਹਾਂ ਬੱਚੀ ਸਕੂਲ ਜਾ ਰਹੀ ਸੀ, ਸਕੂਲ ਜਾਂਦਿਆਂ ਨੂੰ ਰਸਤੇ 'ਚ ਉਹਨੇ ਆਪਣੀ ਗੱਡੀ 'ਤੇ ਬਿਠਾ ਕੇ ਤੇ ਕਿਤੇ ਲੈ ਗਿਆ ਤੇ ਉਹਨੂੰ ਕੁਛ ਕੋਲਡ ਡਰਿੰਕ ਵਗੈਰਾ ਪਿਆ ਕੇ ਤੇ ਉਹਦੇ ਨਾਲ ਕੁਕਰਮ ਮਾੜਾ ਕੰਮ ਕੀਤਾ ਤੇ ਉਹਦੇ ਸੰਬੰਧੀ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਇਨਵੈਸਟੀਗੇਸ਼ਨ ਦੇ ਦਰਮਿਆਨ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ ਗਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜਾ ਲੜਕਾ ਬੱਚੀ ਦੇ ਮੁਹੱਲੇ 'ਚ ਹੀ ਰਹਿੰਦਾ ਸੀ?
ਬੱਚੀ ਪਹਿਲਾਂ ਉਸ ਜਿਹੜਾ ਲੜਕਾ ਕਿ ਜਿਹੜਾ ਬੰਦਾ ਫੜਿਆ ਹੋਇਆ, ਉਹਦੇ ਗੁਆਂਢ 'ਚ ਕੁਛ ਦੇਰ ਪਹਿਲਾਂ ਉੱਥੇ ਹੀ ਕਿਰਾਏ ਤੇ ਰਹਿੰਦੇ ਸੀਗੇ ਤੇ ਉਹ ਕਿਰਾਏ ਤੇ ਰਹਿਣ ਕਰਕੇ ਉੱਥੋਂ ਕਿਸੇ ਮੁੜ ਕੇ ਦੁਬਾਰਾ ਕਿਤੇ ਹੋਰ ਕਿਰਾਏ ਤੇ ਚਲੇ ਗਏ ਤੇ ਉਹਨੇ ਰਸਤੇ ਦੇ ਵਿੱਚ ਉਹਨੂੰ ਜਾਣ ਪਛਾਣ ਹੋਣ ਕਰਕੇ ਉਹਨੇ ਆਪਣੀ ਗੱਡੀ 'ਤੇ ਬਿਠਾ ਲਿਆ।
ਤੇ ਇਕੱਲਾ ਹੀ ਸੀ ਇਹਦੇ ਨਾਲ ਹੋਰ ਵੀ ਕੋਈ ਸੀਗਾ ਜੀ?
ਨਹੀਂ, ਇਕੱਲਾ ਹੀ ਹੈ। ਅਜੇ ਤੱਕ ਤਾਂ ਇਨਵੈਸਟੀਗੇਸ਼ਨ ਇਕੱਲਾ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਰਿਵਾਰ ਜਿਹੜਾ ਹੈਗਾ ਪ੍ਰਵਾਸੀ ਹੈ ਕਿ ਪੰਜਾਬੀ ਹੈ?
ਨਹੀਂ, ਲੋਕਲ ਪੰਜਾਬੀ ਨੇ ਤੇ ਇੱਥੋਂ ਦੇ ਮੁੰਡੀਆਂ ਕਲਾਂ ਦੇ ਰਹਿਣ ਵਾਲੇ।
ਤੇ ਪਹਿਲਾਂ ਵੀ ਕੋਈ ਏਦਾਂ ਦੀ ਕੋਈ ਮਾਮਲਾ ਸਾਹਮਣੇ ਆਇਆ ਜੀ?
ਨਹੀਂ ਜੀ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਬਾਅਦ ਵਿੱਚ।